ਅਜੀ ਪਾਤੀ ਟੋਟਾ ਨਾਮ ਮੇਰਾ ਨਾਮ ਜੱਗਾ ਰਾਮ ਜੀ ਮੇਰਾ ਬੇਟਾ ਔਰੇ ਕੰਡੇ ਦਾ ਕੰਮ ਕਰਦਾ ਨਾਲ ਸਪਰੇਅ ਦਾ ਕੰਮ ਕਰਦਾ ਕੱਲ ਸ਼ਾਮ ਨੂੰ ਕੋਈ 7:30 ਵਜੇ ਕਰੀਬ 85 7 8 ਬੰਦੇ ਮੋਟਰਸਾਈਕਲਾਂ ਸਵਾਰ ਹੋ ਕੇ ਆਏ ਨੇ ਜਿਹੜੇ ਕਿ ਮੇਰੇ ਆਨਸਾਰ ਬੇਟੇ ਨੂੰ ਹਾ ਪੁੱਟ ਮਾਰ ਕੀਤੀ ਤੇ ਮੇਰਾ ਬੇਟਾ ਇਸ ਟਾਈਮ ਬਹੁਤ ਹਾਲਾਤ ਗੰਭੀਰ ਹੈ ਜਿਹਨਾਂ ਰਜਿੰਦਰਾ ਜੀ ਟ੍ਰਾਂਸਫਰ ਕਰਵਾਇਆ ਕੀਤਾ ਗਿਆ ਇੱਕ ਉਹਨਾਂ ਦੇ ਛੱਟਾ ਸਿਰ ਤੇ ਇੱਕ ਮਾਂ ਤੇ ਹੈ ਜੀ ਜਾਂਦੇ ਹੋਏ ਮਤਲਬ ਆ ਹਥਿਆਰ ਹੈ ਜਿਹੜੇ ਕਿ ਆ ਮੇਰੇ ਲਿਵੇ ਟੁਕੜਾ ਟੋਟਾ ਜਿਹੜੇ ਨਾਲ ਮੇਰੇ ਬੱਚੇ ਮੋਕ ਉੱਤੇ ਰਹੇ ਨੇ ਮੇਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਨੂੰ ਬੇਨਤੀ ਹੈ ਇਹੋ ਜੇ ਗਲਤ ਅੰਸਰਾਂ ਨੂੰ ਰਸਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਅਣ ਹੋਣੀ ਨਾ ਹੋ ਜਾਈ ਇਹ ਡੰਡਾ ਮੇਰਾ ਇਹ ਸਹੀ ਵੀ ਜਿਹੜਾ ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟਦੇ ਰਹੇ ਨੇ ਉਹਦੇ ਵਿੱਚੋਂ ਇਹ ਟੁੱਟਿਆ ਹੋਇਆ ਹੈ ਠੀਕ ਹੈ ਜੀ ਕਿੰਨੇ ਜਾਣੇ ਆਏ ਸੀਗੇ ਤਕਰੀਬਤ ਨੇ ਕੋਈ ਸ਼ਾਮ ਦਾ ਟਾਈਮ ਸੀ ਚਾਰ ਮੋਟਰਸਾਈਕਲਾਂ ਤੇ ਆਏ ਸੀ ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਮੇਰੇ ਕਬਜ਼ੇ 'ਚ ਵੀ ਹੈਗਾ ਉਹ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ ਪੁਲਿਸ ਆ ਕੇ ਮਾਮਲਾ ਦੇਖ ਕੇ ਗਈ ਪੁਲਿਸ ਹੁਣ ਤੱਕ ਰਾਤ 7:30 ਵਜੇ ਦੀ ਘਟਨਾ ਹੈ ਜੀ ਪੁਲਿਸ ਨੇ ਹੁਣ ਤੱਕ ਕਹਿ ਰਹੇ ਨੇ ਅਸੀਂ ਆ ਰਹੇ ਜੀ ਆ ਰਹਿਆ ਹੁਣ ਤੱਕ ਦਾ ਟਾਈਮ ਦੇਖ ਲੋ 11 ਵਜੇ ਨਾਲ ਹੁਣ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ ਜੀ ਮੈਂ ਪੁਲਿਸ ਨੂੰ ਲਵੇ ਰਾਤ ਵੀ ਦਰਖਾਸਤ ਦੇ ਕੇ ਆਇਆ ਸਵੇਰ ਵੀ ਜਾ ਕੇ ਆਇਆ ਜੀ ਐਸਐਸਓ ਸਾਹਿਬ ਨੂੰ ਮਿਲ ਕੇ ਆ ਮੁੰਸੀ ਸਾਹਿਬ ਨੂੰ ਮਿਲ ਕੇ ਆਇਆ ਜੀ ਹੋਰ ਸਾਡੇ ਗਰੀਬ ਬੰਦੇ ਸੀ ਕਿੱਥੇ ਤੱਕ ਪਹੁੰਚ ਹੈ ਜੀ ਅਸੀਂ ਹੋਰ ਤਾਂ ਕਿਤੇ ਜਾ ਨਹੀਂ ਸਕਦੇ ਜੀ ਉਹ ਹੋਰ ਸਮਾਰਕ ਕਿੱਥੇ ਸਕਰਾਹ ਸ਼ਾਮ ਦਾ ਟਾਈਮ ਸੀਗਾ ਜਿਹੜਾ ਮੜਾ ਮੋਟਾ ਕੈਸ਼ ਸੀ ਜੀ ਮੰਡੀ ਗਵਿੰਦ ਘੜੋਂ ਆਇਆ ਸੀ ਇਹ ਲੋਕ ਦੀ ਸਕਰਾਹ ਉਹਦਾ ਉਹ ਕੈਸ਼ ਲੈ ਕੇ ਤੁਰਨ ਲੱਗਿਆ ਸੀਗਾ ਜੀ ਤਕਰੀਬਤ ਇਹ ਮੈਨੂੰ ਇਹਨਾਂ ਪਤਾ ਨਹੀਂ ਦੱਸ ਰਹੇ 1.5 ਲੱਖ ਤੋਂ ਪਲੱਸ 1 ਲੱਖ ਤੋਂ 70 ਹਜ਼ਾਰ ਤੋਂ ਥੱਲੇ ਹੈ ਜੀ 1,60,700 ਰੁਪਏ ਦੇ ਥੱਲੇ ਉਹ ਬੇਟੀ ਨੂੰ ਪਤਾ ਸੀ ਉਹ ਬੇਟੀ ਨੂੰ ਹੀ ਪਤਾ ਜੀ ਹਾਲਤ ਕਿਦਾਂ ਉਹਨਾਂ ਦੀ ਹਾਲਤ ਉਹਨਾਂ ਗੰਭੀਰ ਹੈ ਜੀ ਇਸ ਟਾਈਮ ਕੋਈ ਉਹਨਾਂ ਦੀ ਪਛਾਣ ਵਗੈਰਾ ਕੋਈ ਪੁਰਾਣੀ ਰੰਜਿਸ਼ ਸੀ ਜਾਂ ਨਹੀਂ ਫਿਲਹਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ ਨਾ ਮੈਨੂੰ ਪਤਾ ਵੀ ਹੈ ਕੌਣ ਨੇ ਕੌਣ ਨੇ ਕੈਮਰੇ ਵਿੱਚ ਚੈੱਕ ਕਰਿਆ ਜਾਵੇ ਜੀ ਉਹਨਾਂ ਦੇ ਸ਼ਕਲਾਂ ਵਿੱਚ ਦਿਖ ਰਹੀਆਂ ਨੇ ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਅਗਲੇ ਆਉਣ ਵਾਲੇ ਟੈਪ 'ਚ ਇਹੋ ਜਿਹੀ ਗਲਤ ਅੰਸਰਾਂ ਨੂੰ ਨੱਥ ਪਾਈ ਜਾਵੇ ਮੇਰੀ ਸਰਦਾਰ ਭਗਵੰਤ ਸਿੰਘ ਮਾਨ ਵਗੇ ਦੁਆਰਾ ਹੀ ਬੇਨਤੀ ਹੈ ਕਿ ਸਾਡੇ ਦੁਕਾਨਦਾਰ ਭਰਾਵਾਂ ਨੂੰ ਜੀਣਾ ਮੁਸ਼ਕਲ ਹੋ ਰਿਹਾ ਹੈ ਇਤਾਂ ਦੇ ਹਥਿਆਰਾਂ ਨਾਲ ਹਮਲਾ ਕਰਨਾ ਸਕੇ ਡੰਡਾ ਦੇਖ ਰਿਹਾ ਬਹੁਤ ਭਾਰੀ ਹੈ ਤਾਂ ਇਤਾਂ ਦੇ ਨਾਲ ਤਾਂ ਜਾਨ ਵੀ ਜਾ ਸਕਦੀ ਹੈ ਇਹ ਜਿਹੜਾ ਡੰਡਾ ਟੁੱਟਿਆ ਜੀ ਹੁਣ ਮੈਨੂੰ ਨਹੀਂ ਪਤਾ ਕਿ ਮਤਲਬ ਕਿੰਨੀ ਉਹਦੇ ਸੱਟਾਂ ਲੱਗੀਆਂ ਨਾਲ ਤੱਕ ਮੈਨੂੰ ਇਹ ਗੱਲ ਦਾ ਕਨਫਰਮ ਨਹੀਂ ਆਇਆ ਜਿਕੇ ਇਹ ਮੈਨੂੰ ਐਸਐਚਓ ਸਾਹਿਬ ਕਹਿ ਰਹੇ ਨੇ ਬਿਆਨ ਲਈ ਤੇਰੇ ਲਈ ਬੰਦਾ ਭੇਜ ਰਹੇ ਆ ਭੇਜ ਰਹੇ ਆ ਜੀ ਹੁਣ 11 ਵਜੇ ਹੁਣ ਤੱਕ ਮੇਰੇ ਲਾ ਕੋਈ ਬੰਦਾ ਨਹੀਂ ਪਹੁੰਚਿਆ ਮੈਂ ਇਸ ਹਾਲਤ ਕਿੱਦਾਂ ਲੈਣੇ ਹਾਂ ਮੈਂ ਐਸਐਚਓ ਸਾਹਿਬ ਨੂੰ ਬੇਨਤੀ ਕਿ ਮੈਨੂੰ ਜਲਦੀ ਤੋਂ ਜਲਦੀ ਬੰਦਾ ਭੇਜ ਕੇ ਬੇਟੇ ਦੇ ਬਿਆਨ ਲੈ ਕੇ ਇਹਨਾਂ ਤੇ ਜੋ ਬੰਦੀ ਕਾਰਵਾਈ ਕੀਤੀ ਜਾਵੇ। ਅੱਜ ਦਾ ਮੇਰਾ ਨਾਮ ਲਖਵਿੰਦਰ ਸਿੰਘ। ਇਹ ਵੀਰ ਜੀ ਮੈਂ ਲੰਘ ਰਿਹਾ ਸੀ ਇੱਥੋਂ ਜੀ ਸਾਡੇ ਨਾਣਾ ਰਿਲੇਸ਼ਨ ਦੇ ਜੀ ਮੈਂ ਲੰਘ ਰਿਹਾ ਸੀ ਇਧਰੋਂ ਤੇ ਜਦੋਂ ਦੇਖਿਆ ਇੱਥੇ ਕੱਠ ਜਾਂ ਕਾਫੀ ਹੋਇਆ ਹੋਇਆ ਸੀ ਮੇਰੇ ਭਤੀਜਾ ਲੱਗਦਾ ਜੀ ਇਹ ਰਕੇਸ਼ ਕੁਮਾਰ ਜੀ ਉਹਨੂੰ ਕੁੱਟ ਰਹੇ ਸੀ ਮੁੰਡੇ 10-12 ਮੁੰਡੇ ਸੀ ਜੀ ਉਹਦੇ ਇੰਨਾ ਬੇਹਿਰਮੀ ਨਾਲ ਮਤਲਬ ਕਿ ਡਾਂਗਾ ਸੋਟੇ ਉਹਦੇ ਸਿਰ 'ਚ ਮਾਰ ਰਹੇ ਸੀ। ਕੀ ਬੇहद ਜ਼ਿਆਦਾ ਕੁੱਟਰੇ ਸੀ ਤੇ ਜਦੋਂ ਮੈਂ ਦੇਖਿਆ ਜੀ ਤੇ ਇੰਨੇ ਨੂੰ ਮੁੰਡੇ ਦੂਜੇ ਆ ਗਏ ਜੀ ਆਪਣੇ ਇੱਧਰੋਂ ਇਹਨਾਂ ਦੇ ਮੁੰਡੇ ਆ ਗਏ ਜੀ ਇੰਨੇ ਨੂੰ ਮੁੰਡੇ ਭੱਜ ਗਏ ਜੀ ਅਸੀਂ ਫੜਾ ਫੜ ਚੱਕ ਕੇ ਉਹਨੂੰ ਜੀ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਆਈਆਂ ਜੀ ਉਹਦੇ ਸਿਰ 'ਚ ਤੇ ਹੱਥਾਂ ਉੱਤਾਂ 'ਚ ਕਾਫੀ ਲੱਗੀਆਂ ਉਹਨੂੰ ਚੱਕ ਕੇ ਅਸੀਂ ਫੜਾ ਫੜ ਪੁਹਾਨੀ ਘੜ ਰੈਫਰ ਕਰਿਆ ਜੀ ਆ ਗੱਡੀ 'ਚ ਲੈ ਕੇ ਗਏ ਆ ਜੀ ਅਸੀਂ ਤੇ ਉਸ ਤੋਂ ਬਾਅਦ ਰੈਫਰ ਕਰਕੇ ਜਦੋਂ ਉੱਥੇ ਮੈਂ ਆਪ ਖੁਦ ਹਸਪੀਟਲ 'ਚ ਟਾਂਕੇ ਡੰਕੇ ਲਵਾਏ ਉਹਦੇ ਸਿਰ 'ਚ ਜੀ ਮੁੰਡਾ ਬੇਹੋਸ਼ ਸੀ ਜੀ ਉਸ ਤੋਂ ਬਾਅਦ ਉਹਨਾਂ ਨੇ ਤੁਰੰਤ ਜ ਆਪਣੇ ਪਟਿਆਲਾ ਅਰਜੰਦਰ ਹਸਪੀਟਲ ਚ ਐਡਮਿਟ ਕਰਤਾ ਜੀ ਉਸ ਤੋਂ ਬਾਅਦ ਮੈਂ ਉੱਥੇ ਵੀ ਉੱਥੇ ਸਾਰਾ ਵੀ ਉਹਨਾਂ ਦੇ ਅਲਟਰਾਸਾਉਂਡ ਸਕਿਨ ਵਗੈਰਾ ਮੈਂ ਕਰਵਾ ਕੇ ਆਇਆ ਰਾਤ 3 ਵਜੇ ਮੈਂ ਆਇਆ ਜੀ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਕਿਉਂਕਿ ਇਦਾਂ ਜਿੰਨਾ ਇਹਨਾਂ ਨੇ ਕੁੱਟਿਆ ਨਾ ਬਹੁਤ ੱੱੱਕਾ ਹੋਇਆ ਜੀ ਬਹੁਤ ਜ਼ਿਆਦਾ ਨਜਾਇਜ਼ ਇਹਨਾਂ ਮੈਂ ਕਦੇ ਦੇਖਿਆ ਨਹੀਂ ਆਪਣੀ ਜ਼ਿੰਦਗੀ ਲਾਈਫ ਦੇ ਵਿੱਚ ਵੀ ਇੰਨਾ ਜ਼ਿਆਦਾ ਕਿਸੇ ਨੂੰ ਇਦਾਂ ਮਾਰੀਦਾ ਹੁੰਦਾ ਹੈ ਬਹੁਤ ਜ਼ਿਆਦਾ ਉਹਦੇ ਗੰਭੀਰ ਸੱਟਾਂ ਲੱਗੀਆਂ ਪਟਿਆਲੇ ਕਰਿਆ ਜੀ ਪਟਿਆਲੇ ਮੈਂ ਖੁਦ ਆਪ ਰੈਪਰ ਕਰਵਾ ਕੇ ਆਇਆ ਹਾਂ ਮੁੰਡੇ ਨੂੰ ਜੀ ਉਹਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਜੀ ਹੁਣ ਮੈਂ ਸਵੇਰ 5 6 ਵਜੇ ਮੈਂ ਵਾਪਸ ਆਇਆ ਜੀ ਇੱਥੇ ਤੇ ਆਪਣੇ ਘਰੇ ਆਇਆ ਕੀ ਮੈਂ ਕਰ ਦਿਆਂ ਮੰਗ ਤੇ ਇਹੀ ਆ ਜੀ ਵੈਦਾਂ ਬਹੁਤ ਜ਼ਿਆਦਾ ੱਟਕਾ ਹੋਇਆ ਜੀ ਇੰਨਾ ਜ਼ਿਆਦਾ ਕੁੱਟਣਾ ਨਹੀਂ ਚਾਹੀਦਾ ਕੋਈ ਸਾਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਅਜੇ ਪਤਾ ਪਰ ਫਿਰ ਵੀ ਇਨਸਾਨੀਅਤ ਤੌਰ ਤੇ ਇੰਨਾ ਜ਼ਿਆਦਾ ੱਟਕਾ ਨਹੀਂ ਹੋਣਾ ਜਿਹਦੇ ਇੰਨਾ ਜ਼ਿਆਦਾ ਕੁੱਟ ਮਾਰ ਨਹੀਂ ਹੋਣੀ ਚਾਹੀਦੀ ਕੁਝ ਘੱਟੋ ਘੱਟ ਪੁਲਿਸ ਨੂੰ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੀ। ਉਹ ਸਰਜੂ ਨੰਬਰ 9894 ਦਾ ਮਾਮਲਾ سامنے ਕੀ ਕਰਨਾ ਸਾਡੇ ਕੋਲ ਰਜਿੰਦਰਾ ਹਸਪਤਾਲ ਪਟਿਆਲਾ ਚੋਂ ਤਲਾਹੀ ਸੀ ਰਕੇਸ਼ ਕੁਮਾਰ ਪੁੱਤਰ ਜੱਗਾ RAM ਵਾਸੀ ਗਾਂਧੀ ਨਗਰ ਜਿਹੜਾ ਰਜਿੰਦਰਾ ਹਸਪਤਾਲ ਚ ਦਾਖਲ ਹੈ ਜਿੱਤੇ ਦੇ ਸਾਡੇ ਅਮਨਦੀਪ ਸਿੰਘ ਐਸਆਈ ਜਾ ਕੇ ਉਹਦੇ ਬਿਆਨ ਲੈ ਕੇ ਆਏ ਆ। ਬਿਆਨਾਂ ਦੇ ਮਤਲਬ ਕੋ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹਦੇ ਅੰਦਰ ਤਹਿਤ ਮਕਦਮਾ ਦਰਜ ਕੀਤਾ ਜਾ ਰਿਹਾ ਸਰ ਇਹ ਕੋ ਕਹਿ ਰਹੇ ਨੇ ਕੋਈ ਪੈਸੇ ਵਗੈਰਾ ਦੀ ਲੈ ਕੇ ਅੰਦਰ ਪੜਾਈ ਜਾਂਚ ਉਹ ਦਰਾਨੇ ਤਫਤੀਸ਼ ਜਿਹੋ ਜੀ ਵੀ ਕੋਈ ਗੱਲ ਹੋਈ ਉਹ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗਾ ਸਾਜੀ ਦੋਟਾ ਨਾ ਮੇਰਾ ਨਾਮ ਰਵੀ ਕੁਮਾਰ ਹੈ ਰਵੀ ਸੱਚੀ ਘਟਨਾ ਹੋਈ ਸੀ ਜੇ ਪਰੇ ਜਾਣ ਮੇਰੇ ਜੀ ਮੇਰੀ ਦੁਕਾਨ ਕੈਂਚਾ ਚ ਹੈ ਮੇਰਾ ਬਰਾਦਾ ਨਾ ਉਰੇ ਬੈਠਾ ਸੀ ਕੰਡੇ ਤੇ ਤੇ ਕੁਝ ਅਣਜਾਣੇ ਬੰਦੇ ਆਏ ਨੇ ਜਿਵੇਂ ਚਾਰ ਪੰਜ ਮੁੰਡੇ ਆਏ ਨੇ ਦੋ ਤਿੰਨ ਉਹਨਾਂ ਦਾ ਬੁੜੇ ਤੇ ਮੇਰਾ ਭਰਾ ਉਰੇ ਬੈਠਾ ਨੂੰ ਆਂਦੇ ਸਾਰੇ ਕੁੱਟਣ ਲੱਗ ਗਏ ਫੁੱਟ ਕੇ ਮਤਲਬ ਕਾਫੀ ਕੁੱਟਿਆ ਉਹਨੂੰ ਆਂਦੇ ਸਾਰੇ ਕੋਈ ਪ੍ਰਾਣੀ ਰੰਜੀਸੀ ਕੋਈ ਪਛਾਣ ਹੋਈਏ ਕੋਈ ਰੰਜੀਸ਼ਾਨਸਿਸ ਨਹੀਂ ਹੈ ਜੀ ਕੋਈ ਕਿਸੇ ਨਾਲ ਸਾਡਾ ਕੋਈ ਲੈ ਆਂਦੇ ਨਹੀਂ ਕੋਈ ਕੁਝ ਨਹੀਂ ਹੈਗਾ ਹਾਂਜੀ ਸੋਮਾਨ ਵਗੈਰਾ ਵੀ ਲੈ ਕੇ ਗਏ ਤੇ ਕੋਰੇ ਕੈਸ਼ ਪਿਆ ਤੇ ਜੀ ਕੋਈ 1.5 ਲੱਖ ਰੁਪਈਆ 1.67 ਲੱਖ ਰੁਪਈਆ ਦੱਸ ਰਹੇ ਨੇ ਜੋ ਮੌਜੂਦ ਉਹਨੂੰ ਗਿਣ ਕੇ ਦੱਸਿਆ ਉਹ ਵੀ ਕੈਸ਼ ਵੀ ਨਹੀਂ ਹੈਗਾ ਜੀ ਕਰਕੇ ਬੁਲਾਏ ਨੇ ਜੋ ਤੋਂ ਸਾਨੂੰ ਦੇਖ ਕੇ ਉਹ ਭੱਜ ਗਏ ਸਾਰੇ ਜੀ ਉਧਰ ਨੂੰ ਆਦੋ ਵਰਕ ਕਿੰਨੇ ਕਿੰਨੇ ਜਾਣੇ ਸੀ ਉਹ ਹੈਗੇ ਨਹੀਂ 7-8 ਜਣੇ ਤੀਜੇ ਤਗੂ ਆ ਕੇ ਗਲਬਤ ਵੀ ਕੀਤੀ ਹੈ ਸਿੱਧੀ ਆ ਕੋਈ ਗਲਬਤ ਨਹੀਂ ਕੀਤੀ ਫਿਰ ਜੀ ਸੀਸੀਟੀਵੀ ਕੈਮਰਾ ਚ ਚੈੱਕ ਕਰ ਲੋ ਆਂਦੇ ਸਾਰੇ ਮੁੰਡਾ ਬੈਠਾ ਔਰੇ ਮੇਰਾ ਭਰਾ ਉਹਨੂੰ ਆਂਦੇ ਸਾਰੇ ਕੁੱਟਣ ਲੱਗੇ ਡਾਂਕੇ ਨਾਲ ਖੌ ਬਹੁਤ ਤਿੱਖੀਆਂ ਹਥਿਆਰਾਂ ਤਿਆਂ ਨਾਲ ਵੇ ਜੀ ਤਾਂ ਮੁੰਡੇ ਦੀ ਹਾਲਤ ਕਿੱਦਾਂ ਕਿੱਥੇ ਮੁੰਡੇ ਦੀ ਹਾਲਤ ਫਿਰੇ ਬਹੁਤ ਗੰਭੀਰ ਹੈ ਮੇਰੇ ਭਰਾ ਦੀ ਜੋ ਹਸਪੀਟਲ ਅਸੀਂ ਭੋਨੇਗੜ ਪਹਲਾ ਦਾਖਲ ਕਰਾਇਆ ਸੀ ਉਹਨਾਂ ਨੇ ਰੈਫਰ ਪਟਿਆਲੇ ਕਰਤਾ ਸੀ ਤਾਂ ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਪਤਾ ਪੁਲਿਸ ਨੂੰ ਇਹਨੂੰ ਅਸੀਂ ਰਾਤ ਕੇ ਤਲਾਕਾ ਘਾਦੀ ਦੀ ਉਹਨ ਦੇਖਦਾ ਪੁਲਿਸ ਕੀ ਕਾਰਵਾਈ ਕਰਦੀ ਏ